ਸ਼੍ਰੀ ਹਰਿਮੰਦਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਤੁਲਸੀ ਵਿਆਹ ਦਾ ਆਯੋਜਨ ਸ਼੍ਰੀ ਹਰਿਮੰਦਰ ਜੰਝਕਾਰ ਸੁਸਾਇਟੀ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਕੀਤਾ ਗਿਆ। ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਸਣੇ ਸਾਰੇ ਮੈਂਬਰਾਂ ਨੇ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੰਦਿਆਂ ਦੱਸਿਆ ਕਿ ਮੰਦਿਰ ਵਿੱਚ ਸਾਰੇ ਹੀ ਧਾਰਮਿਕ ਸਮਾਗਮ ਸਾਰੇ ਇਲਾਕਾ ਵਾਸੀਆਂ ਅਤੇ ਸੰਗਤ ਦੇ ਸਹਿਯੋਗ ਨਾਲ ਇਸੇ ਤਰ੍ਹਾਂ ਹੀ ਮਨਾਏ ਜਾਂਦੇ ਹਨ। ਉਹਨਾਂ ਕਿਹਾ ਕਿ ਅੱਜ ਮੰਦਿਰ ਵਿਖੇ ਭਗਵਾਨ ਸ਼ਾਲੀਗ੍ਰਾਮ ਅਤੇ ਤੁਲਸੀ ਮਾਤਾ ਦਾ ਵਿਆਹ ਪੂਰੇ ਵਿਧੀ ਵਿਧਾਨ ਨਾਲ ਸੰਪੰਨ ਕੀਤਾ ਗਿਆ ਅਤੇ ਔਰਤਾਂ ਵੱਲੋਂ ਠਾਕੁਰ ਜੀ ਦਾ ਗੁਣਗਾਨ ਵੀ ਕੀਤਾ ਗਿਆ ਅਤੇ ਮੰਦਿਰ ਵਿਖੇ ਪ੍ਰੀਤੀ ਭੋਜ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹੈਪੀ ਅਰੋੜਾ, ਸਤਪਾਲ ਠਾਕੁਰ, ਰੋਹਿਤ ਮਹਾਜਨ, ਦੁਸ਼ਯੰਤ ਠਾਕੁਰ, ਜੋਗਿੰਦਰਪਾਲ ਪੰਡਿਤ, ਮਹਾਬੀਰ ਪ੍ਰਸਾਦ, ਸੁਰਜੀਤ ਸਿੰਘ, ਸ਼ਾਮ ਲਾਲ ਸਣੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਾਜ਼ਰੀ ਭਰੀ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜੰਝਕਾਰ ਸੁਸਾਇਟੀ ਹਰਿਮੰਦਰ ਨੇ ਅੱਜ ਬੜੇ ਧੂਮ-ਧਾਮ ਨਾਲ ਤੁਲਸੀ ਮਾਤਾ ਦਾ ਵਿਵਾਹ ਦਾ ਪ੍ਰੋਗਰਾਮ ਬੜੇ ਉਤਸ਼ਾਹ ਦੇ ਨਾਲ ਮਨਾਇਆ। ਲੰਗਰ ਸੇਵਾ 250-300 ਬੰਦੇ ਦੀ ਇੱਕ ਸੇਵਾ ਲੰਗਰ ਲਗਾਇਆ ਗਿਆ ਹੈ, ਜਿਹਦੇ ਵਿੱਚ ਵੱਧ ਚੜ੍ਹ ਕੇ ਮਹੱਲੇ ਵਾਸੀਆਂ ਨੇ, ਸਾਰੇ ਲੋਕਾਂ ਨੇ ਹਿੱਸਾ ਲਿੱਤਾ, ਆਪਣਾ ਸਹਿਯੋਗ ਦਿੱਤਾ, ਯੋਗਦਾਨ ਦਿੱਤਾ ਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਅਸੀਂ ਸਾਰੇ ਮੰਦਰ ਸੁਸਾਇਟੀ ਵੱਲੋਂ, ਹਰਿਮੰਦਰ ਜੰਝਕਾਰ ਸੁਸਾਇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ। ਅਗਲੇ ਸਾਲ ਫਿਰ ਇਸ ਤਰ੍ਹਾਂ ਹੀ ਇਹ ਤੁਲਸੀ ਦਾ ਵਿਆਹ ਫਿਰ ਬੜੇ ਧੂਮ-ਧਾਮ ਨਾਲ ਮਨਾਇਆ ਜਾਏਗਾ ਤੇ ਸਾਰਿਆਂ ਦਾ ਸਹਿਯੋਗ ਲਿੱਤਾ ਜਾਏਗਾ। ਜੈ ਸ਼੍ਰੀ ਰਾਮ।
ਅਸੀਂ ਹਰ ਸਾਲ ਜਿਹੜਾ ਮੰਦਰ ਕਮੇਟੀ ਵੱਲੋਂ ਜਿਹੜਾ ਵਾ ਤੁਲਸੀ ਮਾਤਾ ਜੀ ਦਾ ਵਿਵਾਹ ਕਰਾਉਂਦੇ ਹਾਂ ਇਸ ਸਾਲ ਵੀ ਜਿਹੜਾ ਵਾ ਸਾਰਾ ਇਲਾਕਾ ਨਿਵਾਸੀਆਂ ਨੇ ਆ ਕੇ ਸਾਨੂੰ ਕਿਹਾ ਵੀ ਐਤਕੀ ਵੀ ਜਿਹੜਾ ਵਾ ਇਹ ਕਰੋ ਵਿਆਹ ਜਿਹੜਾ ਤੁਲਸੀ ਮਾਤਾ ਜੀ ਦਾ। ਉਹ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਵਾ ਇਹ ਕਰਦੇ ਪਏ ਹਾਂ। ਸਾਡੇ ਮੰਦਰ ਕਮੇਟੀ ਦੇ ਮੈਂਬਰ, ਸਾਡੇ ਚੇਅਰਮੈਨ ਸਾਰੇ ਸਾਡੇ ਨਾਲ ਖੜ੍ਹੇ ਆ ਤੇ ਘੱਟ ਤੋਂ 300 ਬੰਦੇ ਤੋਂ ਉੱਤੇ ਜਿਹੜਾ ਵਾ ਸਾਡਾ ਇਹ ਪ੍ਰੋਗਰਾਮ ਰੋਟੀ ਦਾ ਕੀਤਾ ਸੀ। ਬਾਕੀ ਸਵੇਰ ਦਾ ਚੱਲਦਾ ਪਿਆ ਸੀ, ਸਨੈਕਸ ਵਗੈਰਾ ਚੱਲਦੇ ਪਏ ਸੀਗੇ, ਕੌਫੀ ਸੀਗੀ ਤੇ ਫਰੂਟ ਦਾ ਪ੍ਰਸ਼ਾਦ ਸੀਗਾ। ਹੁਣ ਜਿਹੜਾ ਵਾ ਲੰਗਰ ਚੱਲਦਾ ਪਿਆ ਵਾ ਪੂਰਾ, ਮਤਲਬ ਜਿੱਦਾਂ ਵਿਆਹ ਦਾ ਪ੍ਰੋਗਰਾਮ ਹੁੰਦਾ ਉੱਦਾਂ ਹੀ ਬਿਲਕੁਲ ਸੇਮ ਪ੍ਰੋਗਰਾਮ ਕਰਦੇ ਪਏ ਆ। ਤੇ ਇੱਦਾਂ ਹੀ ਸਾਡਾ ਇਲਾਕਾ ਨਿਵਾਸੀ ਸਹਿਯੋਗ ਕਰਦੇ ਰਹਿਣ ਤੇ ਅਸੀਂ ਜਿਹੜਾ ਕਰਦੇ ਰਹੀਏ। ਸਾਰਾ ਇਲਾਕਾ ਨਿਵਾਸੀਆਂ ਨੂੰ ਮੰਦਰ ਕਮੇਟੀ ਵੱਲੋਂ, ਸਾਡੇ ਵੱਲੋਂ ਬਹੁਤ ਬਹੁਤ ਵਧਾਈ। ਇਹਨਾਂ ਨੇ ਜਿੱਦਾਂ ਸਾਡਾ ਸਹਿਯੋਗ ਹੁਣ ਕੀਤਾ, ਇੱਦਾਂ ਹੀ ਇਹ ਕਰਦੇ ਰਹਿਣ ਤੇ ਅਸੀਂ ਇਹ ਜਿਹੜਾ ਪਰਮਾਤਮਾ ਦਾ ਪ੍ਰੋਗਰਾਮ ਕਰਦੇ ਰਹੀਏ।